ਮਸਲਾ ਇਹ ਹੈ ਜੀ ਵੀ ਸਾਡਾ ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਜੋਲੀ ਕਲਾਂ ਤਕਰੀਬਨ ਅੱਠ ਦਸ ਪਿੰਡਾਂ ਦਾ ਸਕੂਲ ਹੈ। ਮਤਲਬ ਇੱਥੋਂ ਜਿਹੜੇ ਬੱਚੇ ਸੀ ਉਹ ਨੈਸ਼ਨਲ ਤੱਕ ਖੇਡਣ ਚਲੇ ਗਏ। ਗੁਜਰਾਤ ਦੇ ਵਿੱਚ ਸਾਡੇ ਬੱਚੇ ਹਾਕੀ ਖੇਡ ਕੇ ਆਏ। ਇਹ ਮਤਲਬ ਪਹਿਲਾਂ ਇੱਕ ਪ੍ਰਿੰਸੀਪਲ ਬਲਜੀਤ ਸਿੰਘ ਆ ਗਿਆ, ਉਹਨੇ ਵੀ ਧਿਆਨ ਨਾ ਦਿੱਤਾ, ਫਿਰ ਇਹ ਪ੍ਰਿੰਸੀਪਲ ਆ ਗਿਆ। ਇਹ ਦੋ ਬੰਦਿਆਂ ਨੇ, ਨਲਾਇਕ ਆਦਮੀਆਂ ਨੇ ਸਾਡੀ ਹਾਕੀ ਤਾਂ ਬਿਲਕੁਲ ਹੀ ਖਤਮ ਕਰ ਦਿੱਤੀ। ਇਹ ਰਕੇਸ਼ ਕੁਮਾਰ ਬੱਬਰ ਸਾਡੇ ਪ੍ਰਿੰਸੀਪਲ ਆਇਆ। ਇਸ ਪ੍ਰਿੰਸੀਪਲ ਨੇ ਆ ਕੇ ਕੀ ਕੀਤਾ, ਇੱਕ ਸਰਕਾਰ ਦੀ ਇੱਕ ਸਕੀਮ ਆ ਗਈ ਕਿ ਜਿੰਨੇ ਵੀ ਗਰਾਊਂਡ ਨੇ ਸਰਕਾਰੀ ਸਕੂਲਾਂ ਦੇ, ਉਹਨਾਂ ਦੇ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਜਾਵੇ। ਉਹਦਾ ਪੱਚੀ ਲੱਖ ਰੁਪਈਆ ਸਾਡੇ ਸਕੂਲ 'ਚ ਵੀ ਆ ਗਿਆ। ਇਸ ਬੰਦੇ ਨੇ ਕੀ ਕਰਿਆ, ਜਿਹੜਾ ਉਹ ਪੱਚੀ ਲੱਖ ਰੁਪਈਆ ਆਇਆ ਸੀ, ਇਹਨੇ ਕਮੇਟੀ ਸੱਦੀ, ਅਸੀਂ ਸਾਰੇ ਲੋਕ ਪਿੰਡ ਦੇ ਗਏ, ਇਹਨੂੰ ਅਸੀਂ ਸਮਝਾਇਆ ਵੀ ਤੁਸੀਂ ਇੱਦਾਂ ਕਰੋ, ਇਹ ਪੈਸਾ ਜਿਹੜਾ ਨਾ ਇਹਨੂੰ ਬਰਬਾਦ ਕਰਨ ਦੀ ਲੋੜ ਨਹੀਂ, ਕੰਧਾਂ ਬਣਾਉਣ ਦੀ ਲੋੜ ਨਹੀਂ ਹੈ, ਲੋੜ ਇਹਦੇ 'ਚ ਭਰਤ ਪਾਉਣ ਦੀ ਹੈ। ਤੁਸੀਂ ਸਰਕਾਰ ਨੂੰ ਲਿਖੋ ਕਿ ਸਰਕਾਰ ਜਿਹੜੀ ਹੈ ਉਹ ਇਹਨੂੰ ਕਨਵਰਟ ਕਰ ਦੇਵੇ ਮਿੱਟੀ ਪਾਉਣ ਦੇ ਲਈ। ਇਹਨੇ ਉਹ ਪੈਸਾ ਜਿਹੜਾ ਸੀਗਾ ਕੰਧਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਪੁਰਾਣੀਆਂ ਜਾਲੀ ਤੋੜਤੀ, ਕੰਧਾਂ ਪੱਟਤੀਆਂ, ਤੋੜਤੀਆਂ ਤੇ ਛੇ ਛੇ ਫੁੱਟ ਉੱਚੀਆਂ ਕੰਧਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਨਤੀਜਾ ਇਹ ਨਿਕਲਿਆ ਕਿ ਕੰਮ ਉੱਥੇ ਰੁਕਿਆ ਪਿਆ। ਹੁਣ ਤੁਸੀਂ ਗਰਾਊਂਡ ਦੀ ਹਾਲਤ ਵੇਖ ਲਓ ਕੀ ਹੈ, ਕਿਤੇ ਇੱਟਾਂ ਪਈਆਂ ਨੇ, ਕਿਤੇ ਸੀਮਿੰਟ ਪਿਆ, ਕਿਤੇ ਬਜਰੀ ਪਈ ਹੈ, ਕਿਤੇ ਹੋਰ ਮਲਬਾ ਪਿਆ। ਗਰਾਊਂਡ ਬਿਲਕੁਲ ਹੀ ਬਰਬਾਦ ਹੋ ਚੁੱਕਿਆ, ਖੇਲਾਂ ਬੰਦ ਬੰਦ ਹੋ ਚੁੱਕੀਆਂ ਨੇ। ਹੁਣ ਸਾਡੀ ਸਮੱਸਿਆ ਇਹ ਹੈ ਕਿ ਜੇ ਛੇ ਫੁੱਟ ਉੱਚੀ ਕੰਧ ਬਣੇਗੀ ਤਾਂ ਸਾਡੇ ਗੁਰਦੁਆਰਾ ਸਾਹਿਬ ਦਾ ਨੁਕਸਾਨ ਹੁੰਦਾ, ਪਿੰਡ ਤੋਂ ਬਾਹਰ ਇੱਕ ਕਲੋਨੀ ਆ ਉਹਦਾ ਨੁਕਸਾਨ ਹੁੰਦਾ, ਤੇ ਪਾਣੀ ਪਿੰਡ ਦੇ ਵਿੱਚ ਵੜਦਾ, ਸਕੂਲ 'ਚ ਵੜੇਗਾ ਪਾਣੀ, ਤੇ ਪਿੰਡ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਜਿੰਨੀਆਂ ਫਸਲਾਂ ਨੇ ਸਾਰੀਆਂ ਫਸਲਾਂ ਤਬਾਹ ਹੋ ਜਾਣਗੀਆਂ। ਉਹਦੇ ਅੰਦਰ ਕੀ ਹੈ ਸਾਨੂੰ ਨਹੀਂ ਪਤਾ, ਉਹ ਤਾਂ ਪਟਿਆਲੇ ਤੋਂ ਆਉਂਦਾ ਜੀ, ਆ ਇੱਥੋਂ ਆ ਕੇ ਪੜ੍ਹਾ ਕੇ ਆਪਣਾ ਤੁਰ ਜਾਂਦਾ, ਡੇਢ ਲੱਖ ਰੁਪਈਆ ਉਹ ਤਨਖਾਹ ਲੈਂਦਾ, ਤੇ ਨੁਕਸਾਨ ਤਾਂ ਸਾਡਾ ਹੋਣਾ ਨਾ ਜੀ।
SriFatehgarhSahib ਦੇ ਪਿੰਡ ਪੰਜੋਲੀ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪ੍ਰਿੰਸੀਪਲ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ। ਤਾਂ ਪ੍ਰਿੰਸੀਪਲ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਕੂਲ ਦੇ ਬਾਹਰ ਜਿਹੜਾ ਇਲਾਕੇ ਦੇ ਲੋਕਾਂ ਦੇ ਵੱਲੋਂ, ਪਿੰਡ ਦੇ ਵਸਨੀਕਾਂ ਦੇ ਵੱਲੋਂ ਧਰਨਾ ਦਿੱਤਾ ਗਿਆ ਹੈ। ਕਰਨੈਲ ਸਿੰਘ ਪੰਜੋਲੀ ਨੇ, ਐਸਜੀਪੀਸੀ ਦੇ ਮੈਂਬਰ ਨੇ, ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿਉਂ ਲੋੜ ਪੈ ਗਈ ਇਹ ਧਰਨਾ ਦੇਣ ਦੀ, ਪ੍ਰਿੰਸੀਪਲ ਦੇ ਖਿਲਾਫ ਕਿਉਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਮਸਲਾ ਹੈ ਕੀ ਆ ਕਿ ਸਾਰੇ ਪਿੰਡ ਦੇ ਲੋਕਾਂ ਨੂੰ, ਇਲਾਕੇ ਦੇ ਜਿਹੜਾ ਅ, ਸਕੂਲ ਪੈਂਦਾ ਇਹ, ਉਹ ਉਸ ਲੋਕਾਂ ਨੂੰ ਇਕੱਠੇ ਹੋਣਾ ਪਿਆ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਾਰਨ ਆ ਤੁਸੀਂ ਧਰਨਾ ਦੇ ਰਹੇ ਹੋ? ਕਿਹੜਾ ਮਸਲਾ ਇੰਨਾ ਵੱਡਾ ਵ- ਵੱਧ ਗਿਆ ਕਿ ਅ, ਗੇਟ ਦੇ ਬਾਹਰ ਹੀ ਤੁਹਾਨੂੰ ਘੇਰਨਾ ਪਿਆ?
ਅਸਲ ਵਿੱਚ ਮਸਲਾ ਇਹ ਹੈ ਜੀ ਵੀ ਸਾਡਾ ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਜੋਲੀ ਕਲਾਂ ਤਕਰੀਬਨ ਅੱਠ ਦਸ ਪਿੰਡਾਂ ਦਾ ਸਕੂਲ ਹੈ ਤੇ ਇਸ ਸਕੂਲ ਨੂੰ ਸਾਡੇ ਬਜ਼ੁਰਗਾਂ ਨੇ ਬਣਾਉਣ ਲਈ ਬਹੁਤ ਜੱਦੋ-ਜਹਿਦ ਕੀਤੀ ਹੈ।
ਜੀ।
ਇਹ ਸਕੂਲ ਨੂੰ ਪਿੰਡ ਪੰਜੋਲਾ, ਪਿੰਡ ਪੰਜੋਲੀ ਕਲਾਂ, ਪੰਜੋਲੀ ਖੁਰਦ, ਨਲੀਨਾ ਖੁਰਦ, ਰਿਊਨਾ ਨੀਮਾ, ਰਿਊਨਾ ਉੱਚਾ, ਭੋਲਾ, ਬਹਿਲੋਲਪੁਰ, ਤੇ ਪੰਜੋਲੀ ਖੁਰਦ, ਇਹ ਆਦਿ ਪਿੰਡ ਜਿਹੜੇ ਨੇ ਇਕੱਠੇ ਹੋ ਕੇ ਇਹਨਾਂ ਬਜ਼ੁਰਗਾਂ ਨੇ ਸਾਰਿਆਂ ਨੇ ਸਕੂਲ ਬਣਾਇਆ ਸੀ। ਇਹ ਜਿਹੜਾ ਗਰਾਊਂਡ ਆ ਜਿੱਥੇ ਤੁਸੀਂ ਦੇਖ ਕੇ ਆਏ ਹੋ, ਇਹ ਗਰਾਊਂਡ ਕਿਸੇ ਸਮੇਂ ਟੋਭਾ ਹੁੰਦਾ ਸੀ, ਦਸ ਫੁੱਟ ਡੂੰਘਾ ਸੀ। ਅਸੀਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਟਰੈਕਟਰ ਲਿਆ ਕੇ ਆਪ ਹਿੰਮਤ ਕਰਕੇ ਇਹਨੂੰ ਬਹੁਤ ਵਧੀਆ ਤੇ ਸੁੰਦਰ ਗਰਾਊਂਡ ਬਣਾਇਆ। ਇੱਥੇ ਦੋ ਮਤਲਬ ਜਿਹੜੀਆਂ ਖੇਡਾਂ ਸੀ, ਇੱਕ ਹਾਕੀ ਦੀ ਲੜਕੀਆਂ ਤੇ ਲੜਕੇ, ਇੱਕ ਬਾਸਕਟਬਾਲ ਦੀ। ਇਹ ਦੋ ਖੇਡਾਂ ਜਿਹੜੀਆਂ ਸੀ, ਮਤਲਬ ਇੱਥੋਂ ਜਿਹੜੇ ਬੱਚੇ ਸੀ ਉਹ ਨੈਸ਼ਨਲ ਤੱਕ ਖੇਡਣ ਚਲੇ ਗਏ। ਗੁਜਰਾਤ ਦੇ ਵਿੱਚ ਸਾਡੇ ਬੱਚੇ ਹਾਕੀ ਖੇਡ ਕੇ ਆਏ, ਗੁਜਰਾਤ ਵਿੱਚ ਸਾਡੇ ਬੱਚੇ ਹੈਂਡਬਾਲ ਖੇਡ ਕੇ ਆਏ। ਅਸੀਂ ਬਹੁਤ ਅੱਛਾ ਪ੍ਰਬੰਧ ਕੀਤਾ ਹੋਇਆ ਸੀ। ਕੋਚ ਜਿਹੜਾ ਸੀ ਉਹ ਪੰਚਾਇਤ ਵੱਲੋਂ ਅਸੀਂ ਰੱਖਿਆ ਹੋਇਆ ਸੀ। ਫਿਰ ਇੱਥੇ ਇੱਕ ਸਰਕਾਰੀ ਟੀਚਰ ਆ ਗਈ ਹਾਕੀ ਦੀ, ਉਹ ਉਹਨੇ ਬਹੁਤਾ ਕੁਛ ਕੀਤਾ ਨਾ, ਹੌਲੀ ਹੌਲੀ ਇਹ ਮਤਲਬ ਪਹਿਲਾਂ ਇੱਕ ਪ੍ਰਿੰਸੀਪਲ ਬਲਜੀਤ ਸਿੰਘ ਆ ਗਿਆ, ਉਹਨੇ ਵੀ ਧਿਆਨ ਨਾ ਦਿੱਤਾ, ਫਿਰ ਇਹ ਪ੍ਰਿੰਸੀਪਲ ਆ ਗਿਆ। ਇਹ ਦੋ ਬੰਦਿਆਂ ਨੇ, ਨਲਾਇਕ ਆਦਮੀਆਂ ਨੇ ਸਾਡੀ ਹਾਕੀ ਤਾਂ ਬਿਲਕੁਲ ਹੀ ਖਤਮ ਕਰ ਦਿੱਤੀ, ਹਾਕੀ ਬਿਲਕੁਲ ਬੰਦ ਹੋ ਗਈ।
ਹੁਣ ਬੰਦ ਹੈ ਬਿਲਕੁਲ ਪ੍ਰੈਕਟਿਸ ਹਾਕੀ ਦੀ?
ਨੰਬਰ ਦੋ 'ਤੇ ਜਿਹੜਾ ਇਹ ਗਰਾਊਂਡ ਸੀ, ਇਹਦੇ ਆਲੇ ਦੁਆਲੇ ਬਹੁਤ ਹੀ ਸੁੰਦਰ ਮਤਲਬ ਤਾਰ ਲੱਗੀ ਹੋਈ ਸੀ। ਇਹ ਆਪਣਾ ਪੰਜਾਬ ਦਾ ਇੱਕ ਰਾਜ ਮੰਤਰੀ ਸੀਗਾ, ਆਪਣਾ ਉਹ ਰਾਜ ਸਭਾ ਦਾ ਮੈਂਬਰ ਸਰਦਾਰ ਕੀ ਸੀ, ਮਨੋਹਰ ਸਿੰਘ ਗਿੱਲ, ਉਹਦੇ ਕੋਲੋਂ ਮੈਂ ਚਾਰ ਲੱਖ ਰੁਪਈਏ ਦੀ ਗ੍ਰਾਂਟ ਲਿਆਂਦੀ। ਉਹਨਾਂ ਨੇ ਸਾਨੂੰ ਚਾਰ ਲੱਖ ਰੁਪਈਆ ਦਿੱਤਾ। ਅਸੀਂ ਚਾਰੇ ਪਾਸੇ ਜਾਲੀ ਲਾ ਕੇ ਬਹੁਤ ਸੁੰਦਰ ਮਤਲਬ ਸਟੇਡੀਅਮ ਬਣਾ ਦਿੱਤਾ ਸੀ। ਪੰਜਾਹ ਲੱਖ ਰੁਪਈਆ ਜਿਹੜਾ ਸਟੇਡੀਅਮ ਖੜ੍ਹਾ, ਇਹ ਥੋੜ੍ਹਾ ਜਿਹਾ ਅਧੂਰਾ ਹੈ, ਇਹਦੇ 'ਤੇ ਲੱਗਿਆ ਹੋਇਆ ਅਤੇ ਬਹੁਤ ਸੁੰਦਰ ਆ ਕੰਮ, ਮਤਲਬ ਸਟੇਡੀਅਮ ਬਣਿਆ ਵਾ ਤਾਂ ਗਰਾਊਂਡ ਵਧੀਆ ਬਣਿਆ ਵਾ ਤਾਂ ਅੱਛਾ ਚੱਲਦਾ ਸੀ। ਇਹ ਰਕੇਸ਼ ਕੁਮਾਰ ਬੱਬਰ ਸਾਡੇ ਪ੍ਰਿੰਸੀਪਲ ਆਇਆ। ਇਸ ਪ੍ਰਿੰਸੀਪਲ ਨੇ ਆ ਕੇ ਕੀ ਕੀਤਾ, ਇੱਕ ਸਰਕਾਰ ਦੀ ਇੱਕ ਸਕੀਮ ਆ ਗਈ ਕਿ ਜਿੰਨੇ ਵੀ ਗਰਾਊਂਡ ਨੇ ਸਰਕਾਰੀ ਸਕੂਲਾਂ ਦੇ, ਉਹਨਾਂ ਦੇ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਜਾਵੇ। ਉਹਦਾ ਪੱਚੀ ਲੱਖ ਰੁਪਈਆ ਸਾਡੇ ਸਕੂਲ 'ਚ ਵੀ ਆ ਗਿਆ। ਇੱਥੇ ਦੀਵਾਰ ਬਣਾਉਣ ਦੀ ਜ਼ਰੂਰਤ ਨਹੀਂ ਸੀ, ਲੋੜ ਇਸ ਗੱਲ ਦੀ ਸੀ ਕਿ ਸਕੂਲ ਦੇ ਗਰਾਊਂਡ ਦੇ ਵਿੱਚ ਭਰਤ ਪਾ ਕੇ ਸੜਕ ਦੇ ਮਤਲਬ ਚਾਰ ਕੁੰਗਲ ਨੀਵਾਂ ਰੱਖ ਕੇ ਮਤਲਬ ਆਪਣਾ ਗਰਾਊਂਡ ਬਣਾਇਆ ਜਾਂਦਾ, ਕਿਉਂਕਿ ਇੱਥੇ ਪਾਣੀ ਬਹੁਤ ਆਉਂਦਾ। ਇੱਧਰਲੇ ਸਾਰੇ ਪਿੰਡਾਂ ਦਾ ਪਾਣੀ ਇੱਥੇ ਆਉਂਦਾ, ਇੱਥੇ ਪਾਣੀ ਖੜ੍ਹ ਜਾਂਦਾ। ਆਹ ਜਿਹੜੀ ਸੜਕ ਹੈ, ਸੜਕ ਦੇ ਉੱਤੇ ਗੋਡੇ ਗੋਡੇ ਪਾਣੀ ਚੱਲ ਜਾਂਦਾ, ਇਹੋ ਜਿਹੀ ਹਾਲਤ ਬਣ ਜਾਂਦੀ। ਇਸ ਬੰਦੇ ਨੇ ਕੀ ਕਰਿਆ, ਜਿਹੜਾ ਉਹ ਪੱਚੀ ਲੱਖ ਰੁਪਈਆ ਆਇਆ ਸੀ, ਇਹਨੇ ਕਮੇਟੀ ਸੱਦੀ, ਅਸੀਂ ਸਾਰੇ ਲੋਕ ਪਿੰਡ ਦੇ ਗਏ, ਇਹਨੂੰ ਅਸੀਂ ਸਮਝਾਇਆ ਵੀ ਤੁਸੀਂ ਇੱਦਾਂ ਕਰੋ, ਇਹ ਪੈਸਾ ਜਿਹੜਾ ਨਾ ਇਹਨੂੰ ਬਰਬਾਦ ਕਰਨ ਦੀ ਲੋੜ ਨਹੀਂ, ਕੰਧਾਂ ਬਣਾਉਣ ਦੀ ਲੋੜ ਨਹੀਂ ਹੈ, ਲੋੜ ਇਹਦੇ 'ਚ ਭਰਤ ਪਾਉਣ ਦੀ ਹੈ। ਤੁਸੀਂ ਸਰਕਾਰ ਨੂੰ ਲਿਖੋ ਕਿ ਸਰਕਾਰ ਜਿਹੜੀ ਹੈ ਉਹ ਇਹਨੂੰ ਕਨਵਰਟ ਕਰ ਦੇਵੇ ਮਿੱਟੀ ਪਾਉਣ ਦੇ ਲਈ। ਲੇਕਿਨ ਇਹ ਬੰਦੇ ਨੇ ਕਿਸੇ ਦੀ ਪਰਵਾਹ ਨਾ ਕੀਤੀ, ਕਰਪਟ ਆਦਮੀ ਹੈ। ਇਹਨੇ ਉਹ ਪੈਸਾ ਜਿਹੜਾ ਸੀਗਾ ਕੰਧਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਪੁਰਾਣੀਆਂ ਜਾਲੀ ਤੋੜਤੀ, ਕੰਧਾਂ ਪੱਟਤੀਆਂ, ਤੋੜਤੀਆਂ ਅਤੇ ਛੇ ਛੇ ਫੁੱਟ ਉੱਚੀਆਂ ਕੰਧਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਛੇ ਫੁੱਟ ਉੱਚੀ ਜਿੱਥੇ ਕੰਧ ਬਣ ਜਾਏਗੀ, ਉੱਥੇ ਪਾਣੀ ਕਿੱਥੋਂ ਨਿਕਲੇਗਾ? ਉਹ ਤਾਂ ਟੋਭਾ ਬਣ ਜਾਏਗਾ ਇੱਕ ਕਿਸਮ ਦਾ। ਅਸੀਂ ਆ ਕੇ ਰੋਕ ਦਿੱਤਾ ਵੀ ਅਸੀਂ ਨਹੀਂ ਇਹ ਬਣਨ ਦੇਣੀ। ਹੁਣ ਉਹ ਰੁਕਿਆ ਹੋਇਆ। ਅਸੀਂ ਇਹਨੂੰ ਸਮਝਾਇਆ ਵੀ ਤੁਸੀਂ ਤਿੰਨ ਫੁੱਟ ਉੱਚੀ ਤੇ ਅਠਾਰਾਂ ਇੰਚ ਚੌੜੀ ਆਹ ਬਣਾ ਲਓ ਆਪਣਾ ਕੰਧ, ਉਹਦੇ ਉੱਪਰ ਗਰਿੱਲ ਲਾ ਲਓ, ਚਾਰ ਫੁੱਟ ਉੱਚੀ ਗਰਿੱਲ, ਇੱਕ ਮੇਨ ਗੇਟ ਜਿਹੜਾ ਉਹ ਇੱਥੇ ਲਾ ਲਓ। ਲੇਕਿਨ ਇਹ ਬੰਦੇ ਨੇ ਮਤਲਬ ਕਿਸੇ ਦੀ ਗੱਲ ਨਹੀਂ ਸੁਣੀ। ਨਤੀਜਾ ਇਹ ਨਿਕਲਿਆ ਕਿ ਕੰਮ ਉੱਥੇ ਰੁਕਿਆ ਪਿਆ। ਹੁਣ ਤੁਸੀਂ ਗਰਾਊਂਡ ਦੀ ਹਾਲਤ ਵੇਖ ਲਓ ਕੀ ਹੈ, ਕਿਤੇ ਇੱਟਾਂ ਪਈਆਂ ਨੇ, ਕਿਤੇ ਸੀਮੈਂਟ ਪਿਆ, ਕਿਤੇ ਬਜਰੀ ਪਈ ਹੈ, ਕਿਤੇ ਹੋਰ ਮਲਬਾ ਪਿਆ। ਗਰਾਊਂਡ ਬਿਲਕੁਲ ਇਹ ਬਰਬਾਦ ਹੋ ਚੁੱਕਿਆ, ਖੇਲਾਂ ਬੰਦ ਬੰਦ ਹੋ ਚੁੱਕੀਆਂ ਨੇ। ਇਸ ਕਰਪਟ ਆਦਮੀ ਦੇ ਖਿਲਾਫ ਪਹਿਲਾਂ ਅਸੀਂ ਧਰਨਾ ਦਿੱਤਾ ਦੋ ਦਿਨ, ਡੀਓ ਫਤਿਹਗੜ੍ਹ ਸਾਹਿਬ ਆਈ, ਮੈਡਮ ਸੀ ਉਦੋਂ ਉਹ, ਤੇ ਉਹ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਦੀ ਗੱਲ ਹੈ। ਜਦੋਂ ਉਹ ਆਈ ਇੱਥੇ, ਉਹਨੇ ਆ ਕੇ ਵਾਅਦਾ ਕੀਤਾ ਵੀ ਮੈਨੂੰ ਤੁਸੀਂ ਥੋੜ੍ਹਾ ਜਿਹਾ ਟਾਈਮ ਦਿਓ, ਮੈਂ ਕਿ ਆਪਣਾ ਛੁੱਟੀਆਂ ਤੋਂ ਬਾਅਦ ਇਹਦੀ ਬਦਲੀ ਕਰਾ ਦਾਂਗੀ ਤੇ ਇਹਨੂੰ ਕਨਵਰਟ ਕਰਾ ਦਾਂਗੀ। ਉਹ ਆਪ ਬਦਲੀ ਕਰਾ ਕੇ ਚਲੀ ਗਈ,
ਮਸਲਾ ਉੱਥੇ ਹੀ ਖੜ ਗਿਆ ਫਿਰ।
ਮਸਲਾ ਉੱਥੇ ਖੜ ਗਿਆ, ਉਹ ਮੋਹਾਲੀ ਚਲੀ ਗਈ। ਹੁਣ ਸਾਡੀ ਸਮੱਸਿਆ ਇਹ ਹੈ ਕਿ ਜੇ ਛੇ ਫੁੱਟ ਉੱਚੀ ਕੰਧ ਬਣੇਗੀ ਤਾਂ ਸਾਡੇ ਗੁਰਦੁਆਰਾ ਸਾਹਿਬ ਦਾ ਨੁਕਸਾਨ ਹੁੰਦਾ, ਪਿੰਡ ਤੋਂ ਬਾਹਰ ਇੱਕ ਕਲੋਨੀ ਆ ਉਹਦਾ ਨੁਕਸਾਨ ਹੁੰਦਾ, ਤੇ ਪਾਣੀ ਪਿੰਡ ਦੇ ਵਿੱਚ ਵੜਦਾ, ਸਕੂਲ 'ਚ ਵੜੇਗਾ ਪਾਣੀ, ਤੇ ਪਿੰਡ ਦਾ ਬਹੁਤ ਵੱਡਾ ਨੁਕਸਾਨ ਹੋਗਾ। ਜਿੰਨੀਆਂ ਫਸਲਾਂ ਨੇ ਸਾਰੀਆਂ ਫਸਲਾਂ ਤਬਾਹ ਹੋ ਜਾਣਗੀਆਂ।
ਜੇਕਰ ਉਸ ਵਿੱਚ ਮਿੱਟੀ ਪਾ ਕੇ ਭਰਤ ਪਾਇਆ ਜਾਂਦਾ ਮੈਦਾਨ ਦੇ ਵਿੱਚ ਤਾਂ ਫਿਰ ਸੈੱਟ ਹੋ ਜਾਏਗਾ ਮਸਲਾ?
ਜੇ ਭਰਤ ਪਾ ਦਿੱਤਾ ਜਾਵੇ, ਪਾਣੀ ਆਏਗਾ, ਪਾਣੀ ਪਰਾਂ ਰੁੜ ਜਾਏਗਾ, ਕੋਈ ਪ੍ਰੋਬਲਮ ਨਹੀਂ, ਕਿਉਂਕਿ ਨਾਲ ਪਟਿਆਲਾ ਕੀ ਰਾਓ ਚੋ ਲੰਘਦਾ, ਉਹ ਚੋ ਦੇ ਵਿੱਚ ਅੱਗੇ ਚਲਿਆ ਜਾਂਦਾ ਪਾਣੀ। ਅਸੀਂ ਇੱਕ ਡਰੇਨ ਪੁੱਟੀ ਹੋਈ ਆ, ਉੱਥੇ ਨੂੰ ਪਾਣੀ ਲੰਘ ਜਾਂਦਾ, ਉਹਦੀ ਕੋਈ ਪ੍ਰੋਬਲਮ ਨਹੀਂ। ਲੇਕਿਨ ਜੇ ਛੇ ਫੁੱਟ ਉੱਚੀ ਕੰਧ ਬਣਾ ਦੋਗੇ, ਉਹ ਕਿਵੇਂ, ਉਹ ਤਾਂ ਡਾਫ ਲੱਗ ਜਾਏਗੀ ਪਾਣੀ ਨੂੰ। ਇੱਥੇ ਜਦੋਂ ਪਾਣੀ ਦੀਆਂ ਇੱਥੇ ਕਿਸੇ ਕੋਲ ਸ਼ਾਇਦ ਵੀਡੀਓ ਪਈਆਂ ਨੇ, ਹੈਗੀ ਦਿਓ ਕੱਢ ਕੇ, ਵੀਡੀਓ ਪਈਆਂ ਨੇ, ਤੁਸੀਂ ਉਹ ਵੀਡੀਓ ਦੇਖੋਗੇ ਪਾਣੀ ਦੀ ਵੀ ਕਿੰਨਾ ਪਾਣੀ ਇੱਥੇ ਆਉਂਦਾ ਫਲੱਡ, ਉਹ ਫਲੱਡ ਨਾਲ ਨੁਕਸਾਨ।
ਆਪਾਂ ਲੈ ਲਾਂਗੇ, ਕੋਈ ਨਾ, ਬਾਅਦ ਵਿੱਚ ਵਿੱਚ ਲਾ ਲਾਂਗੇ। ਭਰਤ ਕਿੰਨਾ ਕੁ ਪਊਗਾ, ਕਿੰਨੇ ਕਿੰਨੇ ਫੁੱਟ ਮਿੱਟੀ ਪੈ ਸਕਦੀ ਹੈ?
ਦੇਖੋ ਘੱਟੋ ਘੱਟ ਵੀ ਤਿੰਨ ਫੁੱਟ ਮਤਲਬ ਭਰਤ ਪੈਣ ਦੀ ਲੋੜ ਹੈ। ਭਰਤ ਤਿੰਨ ਫੁੱਟ ਭਰਤ ਪਾ ਦਿੱਤਾ ਜਾਵੇ ਤੇ ਆਲੇ ਦਾਲੇ ਮਤਲਬ ਗਰਿੱਲ ਲਾ ਦਿੱਤੀ ਜਾਵੇ। ਕੋਈ ਲੋੜ ਹੀ ਨਹੀਂ ਇਸ ਗੱਲ ਦੀ, ਕੰਧਾਂ ਬਣਾ ਕੇ ਕੀ ਕਰਨਾ ਚਾਹੁੰਦੇ ਆ, ਮਤਲਬ ਸਮਝ ਕੋਈ ਪ੍ਰੋਬਲਮ ਨਹੀਂ, ਮਿੱਟੀ ਦਾ ਪ੍ਰਬੰਧ ਹੋ ਸਕਦਾ, ਬਹੁਤ ਥਾਵਾਂ ਤੇ ਮਿੱਟੀ ਹੈ ਜਿੱਥੋਂ ਮਿਲ ਸਕਦੀ ਹੈ, ਕੋਈ ਪ੍ਰੋਬਲਮ ਨਹੀਂ ਉਹਦੀ।
ਮਿੱਟੀ ਦਾ ਪ੍ਰਬੰਧ ਹੋ ਸਕਦਾ ਜੀ ਭਰਤ ਪੈਂਦਾ ਤਾਂ ਇਲਾਕੇ ਦੇ ਵਿੱਚ?
ਲੇਕਿਨ ਇਹਦੇ ਲਈ ਸਰਕਾਰ ਧਿਆਨ ਦੇਵੇ। ਅਸੀਂ ਹਲਕੇ ਦੇ ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕਰ ਚੁੱਕੇ ਹਾਂ, ਤੇ ਡੀਓ ਜਿਹੜੇ ਨੇ ਅੱਜ ਕੱਲ੍ਹ ਲੱਗੇ ਹੋਏ ਨੇ, ਨਵੇਂ ਆਏ ਨੇ, ਉਹਨਾਂ ਦਾ ਸਵੇਰੇ ਵੀ ਟੈਲੀਫੋਨ ਆਇਆ, ਪਹਿਲਾਂ ਵੀ ਮੇਰੀ ਉਹਦੇ ਨਾਲ ਦੋ ਤਿੰਨ ਵਾਰੀ ਗੱਲ ਹੋ ਚੁੱਕੀ ਹੈ। ਸਿੱਖਿਆ ਮੰਤਰੀ ਨੂੰ ਅਸੀਂ ਲੈਟਰ ਲਿਖ ਚੁੱਕੇ ਹਾਂ, ਉਹਦੇ ਬਾਵਜੂਦ ਮੀਡੀਆ 'ਚ ਵੀ ਆ ਚੁੱਕਾ, ਪ੍ਰੈਸ ਨੂੰ ਸਟੇਟਮੈਂਟਾਂ ਲੱਗ ਚੁੱਕੀਆਂ ਨੇ, ਬਹੁਤ ਕੁਝ ਹੋ ਚੁੱਕਿਆ, ਲੇਕਿਨ ਉਹਦੇ ਬਾਵਜੂਦ ਵੀ ਸਰਕਾਰ ਨੇ ਹਾਲੇ ਤੱਕ ਧਿਆਨ ਦੇਣ ਦਾ ਯਤਨ ਨਹੀਂ ਕੀਤਾ।
ਅੱਜ ਕੋਈ ਜਿਸ ਤਰ੍ਹਾਂ ਧਰਨਾ ਤੁਹਾਡਾ ਚੱਲ ਰਿਹਾ ਸਵੇਰ ਤੋਂ ਦੋ ਤਿੰਨ ਘੰਟੇ ਹੋ ਗਏ ਨੇ, ਕੋਈ ਆਇਆ ਅਧਿਕਾਰੀ ਮਿਲਣ ਸਿੱਖਿਆ ਵਿਭਾਗ ਦਾ ਜਾਂ ਐਸਡੀਐਮ?
ਨਹੀਂ, ਕੋਈ ਅੱਜ ਅੱਜ ਅਧਿਕਾਰੀ ਸਾਨੂੰ ਕੋਈ ਮਿਲਣ ਨਹੀਂ ਆਇਆ। ਅਸੀਂ ਇਹ ਧਰਨਾ ਰੈਗੂਲਰ ਰੱਖਾਂਗੇ ਜਿੰਨਾ ਚਿਰ ਇਸ ਬੰਦੇ ਦੀ ਬਦਲੀ ਨਹੀਂ ਹੁੰਦੀ, ਤੇ ਧਰਨਾ ਅਸੀਂ ਹਰ ਰੋਜ਼ ਲਾਇਆ ਕਰਾਂਗੇ ਜੀ।
ਪੱਕਾ ਰਹੂ ਧਰਨਾ ਹੁਣ ਹੂੰ ਤਿੰਨ ਘੰਟੇ।
ਅਸੀਂ ਸਵੇਰੇ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਤਿੰਨ ਘੰਟੇ ਧਰਨਾ ਲਾਇਆ ਕਰਾਂਗੇ, ਕਿਉਂਕਿ ਸਾਰੇ ਲੋਕ ਕਿਰਤ ਕਰਨ ਵਾਲੇ ਬੰਦੇ ਨੇ, ਇਹਨਾਂ ਨੇ ਸਵੇਰੇ ਵੀ ਕਿਰਤ ਕਰਨੀ ਹੈ, ਬਾਅਦ ਦੁਪਹਿਰ ਵੀ ਕਿਰਤ ਕਰਨੀ ਹੈ। ਇਸ ਕਰਕੇ ਅਸੀਂ ਤਿੰਨ ਘੰਟੇ ਧਰ ਲਗਾਤਾਰ ਧਰਨਾ ਦੇਵਾਂਗੇ ਹਰ ਰੋਜ਼, ਤੇ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ ਅਸੀਂ ਇਹਦੀ ਲੜਾਈ ਲੜਾਂਗੇ।
ਜੇਕਰ ਫਿਰ ਵੀ ਮਸਲਾ ਨਾ ਹੱਲ ਹੋਇਆ ਫਿਰ ਸਿੱਖਿਆ ਮੰਤਰੀ ਨਾਲ ਮੁਲਾਕਾਤ ਕਰੋਗੇ?
ਦੇਖੋ, ਸਿੱਖਿਆ ਮੰਤਰੀ ਨਾਲ ਤਾਂ ਅਸੀਂ ਵੈਸੇ ਵੀ ਮੁਲਾਕਾਤ ਕਰਾਂਗੇ ਇੱਕ ਅੱਧੇ ਦਿਨ 'ਚ, ਭਾਵੇਂ ਉਹ ਮਤਲਬ ਧਰਨਾ ਦੇਣਾ ਪਵੇ, ਨਾ ਦੇਣਾ ਪਵੇ, ਉਹਦੇ ਲਈ ਤਾਂ ਅਸੀਂ ਅੱਜ ਸਲਾਹ ਕੀਤੀ ਹੈ ਸਾਰਿਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਕੱਲ੍ਹ ਜਾਂ ਪਰਸੋਂ ਨੂੰ ਮਤਲਬ ਜਾ ਕੇ ਧਰਨਾ ਦੇਣ ਤੋਂ ਬਾਅਦ ਅਸੀਂ ਉਹਨੂੰ ਜਾ ਕੇ ਮਿਲਾਂਗੇ, ਕੋਸ਼ਿਸ਼ ਕਰਾਂਗੇ ਮਤਲਬ ਇਸ ਗੱਲ ਲਈ। ਤੇ ਅਸੀਂ ਪਰ ਫਿਰ ਵੀ ਤੁਹਾਡੇ ਜ਼ਰੀਏ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਐਜੂਕੇਸ਼ਨ ਡਿਪਾਰਟਮੈਂਟ ਨੂੰ ਅਪੀਲ ਕਰਦੇ ਹਾਂ ਕਿ ਇਹ ਮਸਲਾ ਬੜਾ ਗੰਭੀਰ ਹੈ, ਇਹਨੂੰ ਗੰਭੀਰਤਾ ਨਾਲ ਲੈਣ ਦਾ ਯਤਨ ਕੀਤਾ ਜਾਵੇ। ਇਹ ਪੇਂਡੂ ਸਕੂਲ ਹੈ ਤੇ ਬਹੁਤ ਮੁਸ਼ਕਲ ਨਾਲ ਸਾਡੇ ਬਜ਼ੁਰਗਾਂ ਨੇ ਬਣਾਇਆ, ਸਰਕਾਰ ਦੀ ਕੋਈ ਇਹਦੇ 'ਚ ਗ੍ਰਾਂਟ ਨਹੀਂ ਆਈ ਵੀ। ਇਹ ਇਹ ਸਾਨੂੰ ਪਤਾ ਵੀ ਸਾਡੇ ਬਜ਼ੁਰਗਾਂ ਨੇ ਕਿਵੇਂ ਬਣਾਇਆ, ਬਹੁਤ ਮੁਸ਼ਕਲ ਨਾਲ ਬਣਾਇਆ।
ਬੱਚਿਆਂ ਦਾ ਬਹੁਤ ਨੁਕਸਾਨ ਹੋਊ ਜਦੋਂ ਗਰਾਊਂਡ ਹੀ ਨਹੀਂ ਚੱਲਦਾ, ਕ- ਖੇਡਾਂ ਦੇ ਨਾਲ ਟੁੱਟ ਰਹੇ ਹੋਣੇ ਨੇ ਬੱਚੇ ਫਿਰ।
ਦੇਖੋ ਜੀ, ਇੱਕ ਪਾਸੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਨੇ ਬਈ ਸਪੋਰਟਸ ਦੇ ਖੇਤਰ ਵਿੱਚ ਅਸੀਂ ਬੱਚਿਆਂ ਨੂੰ ਉਤਸ਼ਾਹਤ ਕਰਾਂਗੇ। ਜਿਵੇਂ ਹੁਣ ਪੰਜਾਬ ਦੀ ਜਿਹੜੀ ਹਾਕੀ ਹੈ, ਉਹ ਹਾਕੀ ਦੇ ਦੇ ਵਿੱਚ ਨੌ ਖਿਡਾਰੀ ਪੰਜਾਬ ਦੇ ਸੀ, ਭਾਵੇਂ ਉਹ ਮਤਲਬ ਓਲੰਪਿਕ ਨਹੀਂ ਜਿੱਤ ਸਕੇ, ਲੇਕਿਨ ਤੀਜੇ ਨੰਬਰ ਤੇ ਆਏ ਸੰਸਾਰ ਦੇ ਵਿੱਚ। ਸਾਰੇ ਪੰਜਾਬ ਨੇ ਖੁਸ਼ੀ ਮਨਾਈ, ਦੁਨੀਆ ਭਰ ਵਿੱਚ ਪੰਜਾਬੀ ਜਿੱਥੇ ਵੀ ਬੈਠਾ ਤਾਂ ਉਹਨੇ ਮਾਣ ਤੇ ਗੌਰਵ ਨਾਲ ਕਿਹਾ ਵੀ ਅਸੀਂ ਇਹ ਪੰਜਾਬ ਜਿੱਤਿਆ, ਮਤਲਬ ਹਿੰਦੁਸਤਾਨ ਨਹੀਂ ਜਿੱਤਿਆ ਹੈਗਾ। ਤੇ ਮੈਂ ਸਮਝਦਾ ਵੀ ਇਸ ਕਿਸਮ ਦੀ ਹਾਕੀ ਜੇ ਸਾਡੇ ਪਿੰਡ ਦੀ ਹਾਕੀ ਰੈਗੂਲਰ ਰਹਿੰਦੀ ਤਾਂ ਮੇਰਾ ਦਾਅਵਾ ਸੀ ਕਿ ਇੱਕ ਨਾ ਇੱਕ ਦਿਨ ਸਾਡੇ ਵੀ ਇੱਥੋਂ ਬੱਚੇ ਜਿਹੜੇ ਸੀ ਇਹ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪੱਧਰ ਤੇ ਬੱਚੇ ਖੇਡਣ ਦਾ ਉਹਨਾਂ ਨੂੰ ਵੀ ਮੌਕਾ ਮਿਲਦਾ। ਹਰ ਦੇਣਾ ਚਾਹੀਦਾ ਸਰਕਾਰ ਨੂੰ, ਖੇਡਾਂ ਨੂੰ ਉਤਸ਼ਾਹਤ ਕਰਨਾ ਚਾਹੀਦਾ ਤੇ ਸਾਡੀ ਇਹ ਅਪੀਲ ਹੈ ਸਰਕਾਰ ਇਹਦੇ ਵੱਲ ਧਿਆਨ ਦੇਣ ਦਾ।
ਪ੍ਰਿੰਸੀਪਲ ਦੇ ਨਾਲ ਬੈਠ ਕੇ ਗੱਲਬਾਤ ਹੋਈ ਸੀ ਕਿ ਆਪਾਂ ਪਿੰਡ ਲੈਵਲ ਤੇ ਮਸਲਾ ਸੁਲਝਾ ਲੈਂਦੇ, ਇੰਨੀ ਲੋੜ ਹੀ ਨਾ ਪਵੇ ਧਰਨੇ ਦੀ?
ਪ੍ਰਿੰਸੀਪਲ ਨਾਲ ਬੜੀਆਂ ਬੜੀ ਵਾਰ ਗੱਲ ਹੋਈ ਜੀ। ਸਾਡੇ ਇੱਥੇ ਆ ਚੇਅਰਮੈਨ ਕਿੱਥੇ ਨੇ? ਆ ਇਹ ਸਾਡੇ ਚੇਅਰਮੈਨ ਨੇ ਕਮੇਟੀ ਦੇ, ਇਹ ਇਹ ਵਿੱਚ ਬੈਠੇ ਸੀ, ਅਸੀਂ ਸਾਰੇ ਵਿੱਚ ਬੈਠੇ ਸੀ। ਫੈਸਲਾ ਹੋਇਆ, ਰੈਜੂਲੇਸ਼ਨ ਪਿਆ, ਰੈਜੂਲੇਸ਼ਨ ਪਾ ਕੇ ਕੰਮ ਸ਼ੁਰੂ ਕਰ ਦਿੱਤਾ, ਲੇਕਿਨ ਉਹਨੇ ਫੇਰ ਰੋਕ ਦਿੱਤਾ ਪ੍ਰਿੰਸੀਪਲ ਨੇ। ਉਹਦੇ ਅੰਦਰ ਕੀ ਹੈ ਸਾਨੂੰ ਨਹੀਂ ਪਤਾ, ਉਹ ਤਾਂ ਪਟਿਆਲੇ ਤੋਂ ਆਉਂਦਾ ਜੀ, ਆ ਇੱਥੋਂ ਆ ਕੇ ਪੜ੍ਹਾ ਕੇ ਆਪਣਾ ਤੁਰ ਜਾਂਦਾ, ਡੇਢ ਲੱਖ ਰੁਪਈਆ ਉਹ ਤਨਖਾਹ ਲੈਂਦਾ ਤੇ ਨੁਕਸਾਨ ਤਾਂ ਸਾਡਾ ਹੋਣਾ ਨਾ ਜੀ। ਇਹ ਗੁਰਦੁਆਰਾ ਸਾਹਿਬ ਨੂੰ ਕੋਈ ਆਮਦਨ, ਸੋਰਸ ਆਫ ਇਨਕਮ ਨਹੀਂ, ਲੇਕਿਨ ਅਸੀਂ ਪੈਸਾ ਵਿਦੇਸ਼ਾਂ ਤੱਕ ਤੋਂ ਮੰਗ ਮੰਗ ਕੇ ਇਹਦੇ ਤੇ ਲਾਇਆ। ਹੁਣ ਜੇ ਕੱਲ੍ਹ ਨੂੰ ਇਹਦੀ ਬਿਲਡਿੰਗ ਦਾ ਨੁਕਸਾਨ ਹੋ ਜਾਏ, ਕੌਣ ਜ਼ਿੰਮੇਵਾਰ ਆ ਜੀ ਇਸ ਗੱਲ ਲਈ? ਤੇ ਫਸਲਾਂ ਤਬਾਹ ਹੋਣਗੀਆਂ, ਫਸਲਾਂ ਦਾ ਕੌਣ ਜ਼ਿੰਮੇਵਾਰ ਆ? ਕਿ ਇੱਕ ਕਲੋਨੀ ਆ, ਸਾਰੀ ਕਲੋਨੀ ਦੇ ਵਿੱਚ ਜਦੋਂ ਪਿਛਲੀ ਵਾਰੀ ਫਲੱਡ ਆਇਆ ਸੀ ਤੇ ਉੱਥੋਂ ਦੇ ਜਿਹੜੀ ਬਾਜੀਗਰ ਬਰਾਦਰੀ ਦੇ ਲੋਕ ਨੇ, ਉਹ ਵਿਚਾਰੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਰਹੇ ਪੰਜ ਦਿਨ। ਇਸ ਕਰਕੇ ਮੈਂ ਸਮਝਦਾ ਵੀ ਸਰਕਾਰ ਨੂੰ ਸਾਡੀ ਮੁਸ਼ਕਲ ਨੂੰ ਸਮਝਣ ਦਾ ਯਤਨ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਪਿੰਡ ਪੰਜੋਲੀ ਕਲਾਂ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਡਾਕਟਰ ਰਕੇਸ਼ ਕੁਮਾਰ ਬੱਬਰ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਕਿ ਮਸਲਾ ਕਿਵੇਂ ਇੰਨਾ ਉਲਝ ਗਿਆ ਕਿ ਪਿੰਡ ਦੇ ਵਸਨੀਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਸਕੂਲ ਦੇ ਬਾਹਰ ਧਰਨਾ ਦੇਣਾ ਪੈ ਰਿਹਾ। ਅ, ਪ੍ਰਿੰਸੀਪਲ ਸਾਹਿਬ, ਮਸਲਾ ਹੈ ਕੀ ਆ? ਕਿਉਂ ਇਹ ਸਕੂਲ ਦੇ ਗਰਾਊਂਡ ਦਾ ਮਸਲਾ ਜਿਹੜਾ ਉਲਝ ਗਿਆ? ਕਿੱਥੇ ਕਮੀ ਰਹਿ ਗਈ? ਕੀ ਕਾਰਨ ਰਹੇ ਨੇ?
ਸਤਿ ਸ਼੍ਰੀ ਅਕਾਲ ਜੀ। ਅ, ਸਕੂਲ ਦੇ ਲਈ ਜਿਹੜੀ ਗ੍ਰਾਂਟ ਆਈ ਸੀ ਜੀ, ਉਹ ਪੱਚੀ ਲੱਖ ਰੁਪਏ ਆਈ ਸੀ ਔਰ ਚਾਰ ਦੀਵਾਰੀ ਦੀ ਉਸਾਰੀ ਕਰਨੀ ਸੀ ਖੇਡ ਦੇ ਮੈਦਾਨ ਦੀ। ਉਹਦੇ ਲਈ ਸਹਿਮਤੀ ਬਣੀ ਸੀ ਵੀ ਆਪਾਂ ਜਿਹੜੀ ਹੈ ਇਸ ਗ੍ਰਾਂਟ ਦੇ ਅਨੁਸਾਰ ਜਿਹੜੀ ਉਸਾਰੀ ਹੈ ਉਹ ਆਪਾਂ ਨਿਯਮਾਂ ਅਨੁਸਾਰ ਕਰੀਏ।
ਜੀ।
ਸਾਡੀ ਸਕੂਲ ਮੈਨੇਜਮੈਂਟ ਕਮੇਟੀ ਬਣੀ ਹੋਈ ਹੈ, ਤਾਂ ਉਹਨਾਂ ਨੇ ਉਹ ਮਤਾ ਪਾਇਆ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਅਸੀਂ ਕੰਮ ਸ਼ੁਰੂ ਕਰਵਾਇਆ ਸੀ। ਪਰ ਜਦੋਂ ਚ- ਚਾਰ ਦੀਵਾਰੀ ਦਾ ਕੁਛ ਹਿੱਸਾ, ਸਾਡਾ ਇੱਕ ਹਿੱਸਾ ਖੜਾ ਹੋਇਆ, ਤਾਂ ਪਿੰਡ ਵਾਸੀਆਂ ਨੂੰ ਮਹਿਸੂਸ ਹੋਇਆ ਕਿ ਇਹ ਜਿਹੜੀ ਚਾਰ ਦੀਵਾਰੀ ਹੈ ਇਹ ਪਿੰਡ ਦੇ ਵਿੱਚ ਲਈ ਨੁਕਸਾਨਦੇਹ ਹੈ, ਕਿਉਂਕਿ ਇੱਥੇ ਹੜ੍ਹ ਜਿਹੜੇ ਆ ਉਹ ਆਉਂਦੇ ਰਹਿੰਦੇ ਨੇ।
ਜੀ।
ਇਸ ਕਰਕੇ ਇੱਥੇ ਚਾਰ ਦੀਵਾਰੀ ਨਾ ਬਣਾ ਕੇ ਗਰਿੱਲਾਂ ਹੀ ਲਗਾ ਦਿੱਤੀਆਂ ਜਾਣ, ਤਾਂ ਜੋ ਪਾਣੀ ਦੀ ਜਿਹੜੀ ਨਿਕਾਸੀ ਹੈ ਉਹ ਬਿਲਕੁਲ ਫਲੋ 'ਤੇ ਜਿਹੜਾ ਹੈ ਉਹ ਉਹ ਸਿੱਧਾ ਹੁੰਦਾ ਰਹੇ ਔਰ ਕੋਈ ਰੁਕੇ ਨਾ।
ਯਾਨੀ ਕਿ ਜੇ ਚਾਰ ਦੀਵਾਰੀ ਹੁੰਦੀ ਹੈ ਤਾਂ ਪਿੰਡ ਨੂੰ ਨੁਕਸਾਨ ਪਹੁੰਚੇਗਾ, ਗੁਰਦੁਆਰਾ ਸਾਹਿਬ ਨੂੰ ਨੁਕਸਾਨ ਪਹੁੰਚੇਗਾ, ਇੱਕ ਕਲੋਨੀ ਦਾ ਜ਼ਿਕਰ ਹੋ ਰਿਹਾ, ਇਹ ਤਰਕ ਦੇ ਰਹੇ ਨੇ ਪਿੰਡ ਦੇ ਲੋਕ।
ਜੀ ਬਿਲਕੁਲ ਇਹੀ ਤਰਕ ਦੇ ਰਹੇ ਨੇ ਔਰ ਇਹਨਾਂ ਦੀ ਮੰਗ ਜਿਹੜੀ ਹੈ ਉਹ ਵਾਜਿਬ ਹੈ। ਸੋ ਇਸ ਦੇ ਲਈ ਸਾਡੀ ਡੀਓ ਸਾਹਿਬ ਨਾਲ ਡੀਓ ਸਾਹਿਬ ਨਾਲ ਮਿਲ ਕੇ, ਪੁਰਾਣੀ ਸਾਡੀ ਗਿੰਨੀ ਦੁੱਗਲ, ਡਾਕਟਰ ਗਿੰਨੀ ਦੁੱਗਲ ਜੀ ਹੁੰਦੇ ਸੀ ਤੇ ਉਸ ਸਮੇਂ ਦੇ, ਉਹਨਾਂ ਨਾਲ ਇਹਨਾਂ ਦੀ ਮੀਟਿੰਗ ਹੋਈ ਸੀ ਤੇ ਉਹਨਾਂ ਇਹੀ ਡਿਸਾਈਡ ਹੋਇਆ ਸੀ ਵੀ ਜਿਵੇਂ ਤੁਸੀਂ ਚਾਹੁੰਦੇ ਹੋ ਉਸ ਦੀ ਜਿਹੜੀ ਡਿਮਾਂਡ ਹੈ ਆਪਾਂ ਪ੍ਰੋਪਰ ਕੇਸ ਬਣਾ ਕੇ, ਕਿਉਂਕਿ ਇਹ ਜਿਹੜਾ ਅ, ਕੰਮ ਹੈ ਇਹ ਵਿਭਾਗੀ ਮਨਜ਼ੂਰੀ ਦਾ ਹੈ, ਤਾਂ ਜਦੋਂ ਵਿਭਾਗੀ ਮਨਜ਼ੂਰੀ ਮਿਲ ਜਾਏਗੀ ਆਪਾਂ ਕੰਮ ਸ਼ੁਰੂ ਕਰਵਾ ਦਾਂਗੇ।
ਹੂੰ।
ਹਾਲੇ ਹਾਲ ਦੀ ਘੜੀ ਆਪਾਂ ਕੰਮ ਰੋਕ ਲਿਆ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਨੁਕਸਾਨ ਹੈ ਪਾਣੀ ਨਾਲ ਉਹ ਨਾ ਹੋ ਪਾਵੇ।
ਜਦੋਂ ਪਹਿਲਾਂ ਕੁਝ ਜਿਹੜੀ ਕੰਧ ਬਣ ਗਈ, ਇੱਕ ਹਿੱਸਾ ਇੱਕ ਪਾਸੇ ਵਾਲਾ ਹਿੱਸਾ ਬਣ ਗਿਆ ਕੰਧ, ਪਹਿਲਾਂ ਜਿਹੜੀ ਕਮੇਟੀ ਹੈ ਸਕੂਲ ਦੀ ਉਸ ਦੇ ਮਤੇ ਦੇ ਵਿੱਚ ਲਿਆ ਕੇ ਜਾਂ ਉਹਨਾਂ ਦੀ ਸਹਿਮਤੀ ਦੇ ਨਾਲ ਕੰਮ ਆਰੰਭ ਕੀਤਾ ਸੀ ਪਹਿਲਾਂ?
ਬਿਲਕੁਲ ਜੀ, ਦੇਖੋ ਕੰਮ ਜਿਹੜਾ ਹੈ ਉਹ ਸਕੂਲ ਮੈਨੇਜਮੈਂਟ ਕਮੇਟੀ ਦੇ ਹੱਥ ਵਿੱਚ ਸੀਗਾ ਤੇ ਉਹਨਾਂ ਨੇ ਹੀ ਜਿਹੜੀ ਹੈ ਮਤੇ ਪਾਏ ਨੇ ਕਿ ਜਿਹੜੀ ਉਸਾਰੀ ਹੈ ਉਹ ਐਸ ਪਰ ਡਿਪਾਰਟਮੈਂਟ ਰੂਲ ਜੋ ਉਹਦੇ 'ਚ ਲਿਖੇ ਹੋਏ ਨੇ ਉਹਦੇ ਅਨੁਸਾਰ ਹੀ ਜਿਹੜੀ ਚਾਰ ਦੀਵਾਰੀ ਦੀ ਉਸਾਰੀ ਹੋਵੇ।
ਕਿੰਨੇ ਦਿਨ ਕੰਮ ਚੱਲਦਾ ਰਿਹਾ ਫਿਰ ਜਦੋਂ ਮਾਰਚ ਦੇ ਮਹੀਨੇ ਬੰਦ ਹੋਇਆ?
ਜੀ, ਇਹ ਕੰਮ ਮਾਰਚ ਦੇ ਪਹਿਲੇ ਹਫ਼ਤੇ ਤੱਕ ਬੰਦ ਹੋ ਗਿਆ ਸੀ ਜੀ। ਉਸ ਤੋਂ ਬਾਅਦ ਫਿਰ ਪਿੰਡ ਵਾਸੀਆਂ ਦਾ ਜ਼ੋਰ ਪਿਆ ਕਿ ਇਸ ਨੂੰ ਆਪਾਂ ਜੀ ਦਸੰਬਰ ਤੋਂ ਸ਼ੁਰੂ ਹੋਇਆ ਸੀ ਤੇ ਜਿਵੇਂ ਜਿਵੇਂ ਸਾਨੂੰ ਗ੍ਰਾਂਟ ਮਿਲੀ ਗਈ ਤੇ ਉਸ ਨੂੰ ਅਸੀਂ ਜਾਰੀ ਕਰੀ ਗਏ ਜੀ।
ਦੋ ਮਹੀਨੇ ਚੱਲਦਾ ਰਿਹਾ ਕੰਮ? ਕਿੰਨਾ ਕੁ ਡੂੰਘਾਈ ਹੈ ਇਸ ਗਰਾਊਂਡ ਦੀ, ਪਾਣੀ ਖੜਾ ਰਹਿੰਦਾ ਇੱਥੇ?
ਦੋ ਤੋਂ ਢਾਈ ਫੁੱਟ ਜਿਹੜੀ ਡੂੰਘਾਈ ਹੈਗੀ ਹੈ ਜੀ, ਬਿਲਕੁਲ ਠੀਕ ਕਹਿ ਰਹੇ ਸੀ। ਤੇ ਪਿੰਡ ਦੇ ਵਿੱਚ ਜਦੋਂ ਵੀ ਮੀਂਹ ਆਉਂਦਾ ਹੈ, ਪਿੱਛੋਂ ਚੋਏ ਦਾ ਪਾਣੀ ਜਿਹੜਾ ਹੈ ਉਹ ਗਰਾਊਂਡ ਨੂੰ ਭਰ ਭਰ ਦਿੰਦਾ ਜੀ।
ਜਿਸ ਤਰ੍ਹਾਂ ਪਿੰਡ ਦੇ ਲੋਕ ਇਹ ਵੀ ਕਹਿ ਰਹੇ ਨੇ ਕਿ ਜਦੋਂ ਤੋਂ ਪ੍ਰਿੰਸੀਪਲ ਸਾਹਿਬ ਆਏ ਨੇ ਕਿ ਹਾਕੀ ਦੇ ਖਿਡਾਰੀ ਨੇ ਜਿਹੜੇ ਇੱਥੇ ਕਿ ਪ੍ਰੈਕਟਿਸ ਨਹੀਂ ਕਰ ਪਾ ਰਹੇ, ਹਾਕੀ ਬਿਲਕੁਲ ਬੰਦ ਹੋ ਗਈ ਹੈ, ਹੈਂਡਬਾਲ ਦਾ ਵੀ ਨੁਕਸਾਨ ਹੋ ਰਿਹਾ, ਇਹ ਚੀਜ਼ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਜਦੋਂ ਕੰਮ ਰੁਕਿਆ ਹੈ ਹੈ ਨਾ, ਸਮਾਨ ਵੀ ਸਾਡਾ ਅਣਵਰਤਿਆ ਪਿਆ ਹੈ ਔਰ ਦੂਸਰੀ ਗੱਲ ਖੇਡ ਨੂੰ ਨੁਕਸਾਨ ਤਾਂ ਪਹੁੰਚਦਾ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜੇ ਕੰਮ ਇਹ ਸਮੂਥਲੀ ਚੱਲਦਾ ਰਹਿੰਦਾ ਤਾਂ ਕੋਈ ਵੀ ਸਮਾਨ ਨਹੀਂ ਹੋਣਾ ਸੀ, ਦੋ ਮਹੀਨੇ 'ਚ ਚਾਰ ਦੀਵਾਰੀ ਬਣ ਕੇ ਖੜ੍ਹੀ ਹੋ ਜਾਣੀ ਸੀ ਅਤੇ ਉਹਦੇ ਨਾਲ ਜਿਹੜਾ ਹੈ ਸਾਡੇ ਖੇਡ ਦੇ ਵਿੱਚ ਜਿਹੜੀ ਪ੍ਰਭਾਵ ਜਿਹੜੀ ਉਹ ਪੈ ਰਿਹਾ ਸੀ ਉਹ ਬਿਲਕੁਲ ਖਤਮ ਹੋ ਜਾਂਦਾ ਜੀ। ਜਿਹੜੀ ਹਾਕੀ ਦੀ ਗੱਲ ਹੈ, ਉਹ ਹਾਕੀ ਜ਼ਰੂਰ ਇੱਥੇ ਪਹਿਲਾਂ ਸੈਂਟਰ ਬਣਿਆ ਹੋਇਆ ਸੀ, ਕੋਚ ਵੀ ਇੱਥੇ ਤੈਨਾਤ ਸੀ, ਪਰ ਮੇਰੇ ਆਉਣ ਤੋਂ ਮੇਰੇ ਜਦੋਂ ਮੈਂ ਇੱਥੇ ਜੁਆਇਨ ਕੀਤਾ ਤਾਂ ਉਸ ਟਾਈਮ ਸਾਡੇ ਹੈਂਡਬੋਲ ਜਿਹੜੀ ਹੈ ਉਹ ਚੱਲਦੀ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਸਾਡੇ ਕੋਚ ਸਾਹਿਬ ਬਹੁਤ ਮਿਹਨਤ ਨਾਲ ਜਿਹੜਾ ਹੈ ਕੰਮ ਕਰਵਾ ਰਹੇ ਨੇ ਔਰ ਸਾਡੇ ਬੱਚੇ ਵਿਦਿਆਰਥੀ ਸਟੇਟ ਲੈਵਲ 'ਤੇ ਔਰ ਨੈਸ਼ਨਲ ਲੈਵਲ 'ਤੇ ਵੀ ਖੇਡ ਕੇ ਆਏ ਨੇ ਜੀ।
ਹਾਕੀ ਦੀ ਜਿਹੜੀ ਖੇਡ ਸੀ ਤੁਹਾਡੇ ਆਉਣ ਤੋਂ ਪਹਿਲਾਂ ਬੰਦ ਹੋ ਗਈ ਸੀ ਇੱਥੇ,
ਜੀ, ਮੇਰੇ ਤੋਂ ਪਹਿਲਾਂ ਕੋਚ ਪਹਿਲਾਂ ਇੱਥੇ ਮੈਂ ਸੁਣਦਾ ਹੁੰਦਾ ਕਿ ਪਹਿਲਾਂ ਕੋਚ ਇੱਥੇ ਹੁੰਦੇ ਸੀ ਅਤੇ ਉਹ ਟ੍ਰੇਨਿੰਗ ਦਿੰਦੇ ਹੁੰਦੇ ਸੀ, ਪਰ ਮੇਰੇ ਆ ਜਦੋਂ ਇੱਥੇ ਮੈਂ ਜੁਆਇਨ ਕੀਤਾ ਤਾਂ ਮੈਨੂੰ ਕੋਈ ਕੋਚ ਜਿਹੜਾ ਹੈ ਜਾਣਕਾਰੀ ਨਹੀਂ ਹੈ ਜੀ।
ਦੁਬਾਰੇ ਚੱਲ ਸਕਦੀ ਹੈ ਉਹ ਖੇਡ?
ਜੋ ਕਿਉਂ ਨਹੀਂ ਚੱਲ ਸਕਦੀ ਜੇ ਆਪਣੇ ਪਿੰਡ ਦੇ ਪਤਵੰਤੇ ਸੱਜਣ ਪੂਰਾ ਸਹਿਯੋਗ ਕਰਨ, ਜਿਵੇਂ ਇਹਨਾਂ ਨੇ ਪਹਿਲਾਂ ਵੀ ਕੀਤਾ, ਤਾਂ ਉਹ ਜ਼ਰੂਰ ਆਪਾਂ ਹਾਕੀ ਦੇ ਦੁਆਰਾ, ਜਿਵੇਂ ਕਹਿੰਦੇ ਨੇ ਜਿਵੇਂ ਹੈਂਡਬੋਲ ਦਾ ਸੈਂਟਰ ਸਥਾਪਿਤ ਹੋਇਆ, ਤਾਂ ਉਹ ਕੋਚਿੰਗ ਆਪਣਾ ਹਾਕੀ ਦਾ ਵੀ ਹੋ ਸਕਦਾ ਜੀ।
ਹਾਂ, ਜਿਸ ਤਰ੍ਹਾਂ ਅੱਜ ਤਿੰਨ ਘੰਟੇ ਧਰਨਾ ਜਿਹੜੇ ਪਿੰਡ ਦੇ ਲੋਕਾਂ ਦੇ ਵੱਲੋਂ, ਇਲਾਕੇ ਦੇ ਲੋਕਾਂ ਦੇ ਵੱਲੋਂ ਦਿੱਤਾ ਗਿਆ ਸਵੇਰੇ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ, ਕੱਲ੍ਹ ਵੀ ਕਹਿੰਦੇ ਅਸੀਂ ਦੇਵਾਂਗੇ ਇਸੇ ਤਰ੍ਹਾਂ ਧਰਨਾ। ਉਹ ਤੁਹਾਡੇ ਤਬਾਦਲੇ ਦੀ ਮੰਗ ਕਰ ਰਹੇ ਨੇ, ਕਹਿੰਦੇ ਵੀ ਪ੍ਰਿੰਸੀਪਲ ਸਾਹਿਬ ਸਹਿਯੋਗ ਨਹੀਂ ਕਰ ਰਹੇ, ਕਹਿੰਦੇ ਉਹਨਾਂ ਦਾ ਤਬਾਦਲਾ ਹੋਣਾ ਚਾਹੀਦਾ, ਸਿੱਖਿਆ ਵਿਭਾਗ ਤੋਂ ਮੰਗ ਕਰ ਰਹੇ ਨੇ।
ਦੇਖੋ, ਮੈਂ ਹੁਣ ਉਹਨਾਂ ਦੀ ਨਾਰਾਜ਼ਗੀ ਜਾਇਜ਼ ਹੈ ਵੀ ਉਹਨਾਂ ਦਾ ਜਿਹੜਾ ਕੰਮ ਹੈ ਉਹਨਾਂ ਦੇ ਅਨੁਸਾਰ ਨਹੀਂ ਹੋਇਆ, ਤਾਂ ਹੋ ਸਕਦਾ ਇਸ ਕਰਕੇ ਉਹ ਮੇਰੇ ਨਾਲ ਨਾਰਾਜ਼ਗੀ ਰੱਖਦੇ ਹੋਣ, ਪਰ ਅਜਿਹੀ ਕੋਈ ਗੱਲ ਨਹੀਂ, ਅਸੀਂ ਦਿਲੋਂ ਬਿਲਕੁਲ ਉਹਨਾਂ ਦੇ ਨਾਲ ਹਾਂ ਜੀ। ਪਰ ਅਸੀਂ ਆਪਣੇ ਦਾਇਰੇ ਦੇ ਵਿੱਚ ਬੰਨੇ ਹੋਏ ਹਾਂ, ਅਸੀਂ ਆਪਣੇ ਦਾਇਰੇ ਤੋਂ ਬਾਹਰ ਨਹੀਂ ਜਾ ਸਕਦੇ ਜੀ। ਸਾਨੂੰ ਜੋ ਵਿਭਾਗੀ ਰੂਲ ਰੈਗੂਲੇਸ਼ਨ ਨੇ ਉਹ ਸਾਨੂੰ ਪਾਲਣ ਕਰਨੀ ਪਏਗੀ। ਅਸੀਂ ਜਿਹੜਾ ਇਹਨਾਂ ਨੇ ਡਿਮਾਂਡ ਰੱਖੀ ਸੀ ਉਹ ਪੂਰਾ ਕੇਸ ਬਣਾ ਕੇ ਅਪ੍ਰੈਲ ਦੇ ਵਿੱਚ ਹੀ ਹੈੱਡ ਆਫਿਸ ਨੂੰ ਭੇਜ ਦਿੱਤਾ। ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਇਸ ਕੇਸ ਦੀ ਪ੍ਰਵਾਨਗੀ ਆ ਕੇ ਕੰਮ ਜਲਦੀ ਸ਼ੁਰੂਆਤ ਕਰਵਾਇਆ ਜਾ ਸਕੇ।
ਜਿਹੜਾ ਉਹ ਕੇਸ ਤੁਸੀਂ ਕਹਿੰਦੇ ਹੋ ਵੀ ਅਪ੍ਰੈਲ ਦੇ ਮਹੀਨੇ ਭੇਜਿਆ ਗਿਆ ਸੀ, ਕਿ ਉਸ ਦੀ ਪ੍ਰਵਾਨਗੀ ਨਹੀਂ ਮਿਲੀ ਜਾਂ ਫਿਰ ਵਿਭਾਗ ਨੇ ਨਾ ਕਰ ਦਿੱਤੀ ਕਿ ਇਹ ਗ੍ਰਾਂਟ ਚੇਂਜ ਨਹੀਂ ਹੋਣੀ ਹੈਗੀ?
ਨਹੀਂ ਸਰ, ਹਾਲੇ ਉਸ ਦੀ ਪ੍ਰਵਾਨਗੀ ਹਾਲੇ ਸਾਡੇ ਕੋਲ ਨਹੀਂ, ਪੈਂਡਿੰਗ ਪਈ ਹੈ, ਔਰ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਜਿਹੜੇ ਹੈ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਉਹਦੀ ਪ੍ਰਵਾਨਗੀ ਜਲਦੀ ਤੋਂ ਜਲਦੀ ਲੈ ਲਈ ਜਾਵੇ।
ਅੱਜ ਵੀ ਧਿਆਨ ਚ ਲਿਆਂਦਾ ਮਸਲਾ ਉਹਨਾਂ ਦੇ?
ਬਿਲਕੁਲ ਉਹਨਾਂ ਦੇ ਧਿਆਨ ਵਿੱਚ ਹੈ ਜੀ, ਔਰ ਉਹਨਾਂ ਨੇ ਪੂਰਾ ਇਹੀ ਸਾਨੂੰ ਸੰਦੋ ਜਿਹੜੀ ਹੈ ਵਿਸ਼ਵਾਸ ਦਿਵਾਇਆ ਕਿ ਅਸੀਂ ਉਹਨਾਂ ਦੀ ਪ੍ਰਵਾਨਗੀ ਜਲਦੀ ਤੋਂ ਜਲਦੀ ਲਿਆ ਕੇ ਅਤੇ ਅਸੀਂ ਇਹਨੂੰ ਕੇਸ ਨੂੰ ਸੋਲਵ ਕਰਾਂਗੇ ਜੀ।
ਬਹੁਤ ਬਹੁਤ ਧੰਨਵਾਦ।
Thank you so much.
ਤਾਂ ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਸੀ, ਤਾਂ ਉਹਨਾਂ ਗੱਲਾਂ ਦੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹ ਮਸਲਾ ਲਟਕਿਆ ਕਿਉਂ ਪਿਆ ਹੈ, ਕਿਉਂਕਿ ਪੱਚੀ ਲੱਖ ਦੀ ਗ੍ਰਾਂਟ ਇਸ ਸਕੂਲ ਨੂੰ ਆਈ ਸੀ, ਗਰਾਊਂਡ ਦੀ ਚਾਰ ਦੀਵਾਰੀ ਕਰਨੀ ਸੀ, ਪਰ ਪਿੰਡ ਦੇ ਜਿਹੜੇ ਲੋਕ ਨੇ ਉਹ ਕਹਿ ਰਹੇ ਨੇ ਕਿ ਜੇਕਰ ਚਾਰ ਦੀਵਾਰੀ ਹੋਏਗੀ ਤਾਂ ਜਿਹੜਾ ਮੀਂਹ ਦਾ ਪਾਣੀ ਹੈ ਕਈ ਕਈ ਫੁੱਟ ਇਸ ਪਿੰਡ ਵੱਲ ਨੂੰ ਆਉਂਦਾ, ਤਾਂ ਪਿੰਡ ਦਾ ਨੁਕਸਾਨ ਹੋਏਗਾ, ਇੱਕ ਕਲੋਨੀ ਦਾ ਨੁਕਸਾਨ ਹੋਵੇਗਾ, ਗੁਰਦੁਆਰਾ ਸਾਹਿਬ ਦਾ ਨੁਕਸਾਨ ਹੋਵੇਗਾ। ਉਹਨਾਂ ਦਾ ਕਹਿਣਾ ਕਿ ਇਸ ਗਰਾਊਂਡ ਦੇ ਵਿੱਚ ਜਿੰਨੀ ਡੂੰਘਾਈ ਆ ਓਨਾ ਭਰਤ ਪੈ ਜਾਵੇ ਤੇ ਆਲੇ ਦੁਆਲੇ ਜਾਲੀ ਲੱਗ ਜਾਵੇ, ਪਰ ਹੁਣ ਗ੍ਰਾਂਟ ਚੇਂਜ ਨਹੀਂ ਹੋਈ, ਇਸ ਕਰਕੇ ਮਸਲਾ ਜਿਹੜਾ ਗੁਲਝਣਦਾਰ ਬਣਦਾ ਜਾ ਰਿਹਾ ਤੇ ਇਲਾਕੇ ਦੇ ਲੋਕ ਨੇ ਜਿਹੜੇ ਧਰਨਾ ਦੇ ਰਹੇ ਨੇ ਤੇ ਇਸ ਦੇ ਖਿਲਾਫ ਜਿਹੜੀ ਕਾਰਵਾਈ ਦੀ ਵੀ ਮੰਗ ਕਰ ਰਹੇ ਨੇ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਪਿੰਡ ਪੰਜੋਲੀ, SriFatehgarhSahib.